ਅਕਸਰ punjabi ਗੱਲ ਕਰਨ ਤੋਂ ਪਹਿਲਾਂ ਕਹਿੰਦੇ ਨੇ, ਸਿਆਣੇ ਕਹਿੰਦੇ ਸੀ ਜਾਂ ਸਿਆਣੇ ਕਹਿੰਦੇ ਆ। ਕੀ ਮਤਲਬ ਹੈ ਇਸ ਗੱਲ ਦਾ? ਤੇ ਜਿਹੜੇ ਸਾਡੇ ਸਿਆਣੇ ਸੀ, ਯਾਨੀ ਕਿ ਸਾਡੇ ਬਜ਼ੁਰਗ, ਸਾਡੇ ਪੁਰਖੇ, ਉਹ ਕਿੰਨੇ ਕੁ ਸਿਆਣੇ ਸੀ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਉਹਨਾਂ ਨੂੰ ਪਤਾ ਸੀ? ਕੁਝ ਕੁ ਗੱਲਾਂ ਆਪਾਂ ਅੱਜ ਕਰਦੇ ਹਾਂ ਤੁਹਾਡੇ ਨਾਲ। ਜੇਕਰ ਇੱਕ ਹੀ ਖਾਨਦਾਨ ਦੇ ਵਿੱਚ ਵਿਆਹ ਹੁੰਦਾ ਹੈ ਤਾਂ ਉਹਨਾਂ ਦੇ ਬੱਚੇ ਜ਼ਿਆਦਾਤਰ ਕਮਜ਼ੋਰ ਪੈਦਾ ਹੁੰਦੇ ਹਨ, ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਨ। ਇਸੇ ਕਰਕੇ ਵੱਖਰੇ ਖਾਨਦਾਨ ਦੇ ਵਿੱਚ ਵਿਆਹ ਕਰਵਾਉਣਾ ਜ਼ਰੂਰੀ ਹੈ। ਇਹ ਗੱਲ ਅੱਜ ਸਾਇੰਸ ਨੇ ਸਿੱਧ ਕੀਤੀ ਹੈ ਅਤੇ ਮੰਨੀ ਹੈ। ਸਾਡੇ ਪੁਰਖਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਇਹ ਗੱਲ ਹਜ਼ਾਰਾਂ ਸਾਲ ਪਹਿਲਾਂ ਪਤਾ ਸੀ। ਇਸੇ ਕਰਕੇ ਗੋਤ, ਖਾਨਦਾਨ ਸਾਰਾ ਕੁਝ ਦੇਖ ਕੇ ਹੀ ਬੱਚਿਆਂ ਦਾ ਵਿਆਹ ਕਰਦੇ ਸਨ। ਅੱਜ ਸਾਇੰਸ ਨੇ ਸਿੱਧ ਕਰ ਦਿੱਤਾ ਹੈ ਕਿ ਜਿਹੜੀ ਸਾਡੀ ਬਲੱਡ ਲਾਈਨ ਹੈ, ਉਹ ਪਿਓ ਨਾਲ ਜੁੜਦੀ ਹੈ। ਇਸੇ ਕਰਕੇ ਹਰ ਬੱਚੇ ਦਾ ਨਾਮ ਆਪਣੇ ਪਿਤਾ ਨਾਲ ਜੁੜਦਾ ਹੈ। ਪਰ ਇਹ ਗੱਲ ਸਾਡੇ ਸਿਆਣਿਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੇ ਪੁਰਖਾਂ ਨੂੰ ਹਜ਼ਾਰਾਂ ਸਾਲ ਪਹਿਲਾਂ ਪਤਾ ਸੀ। ਤਾਂ ਹੀ ਤਾਂ ਹਜ਼ਾਰਾਂ ਸਾਲਾਂ ਤੋਂ ਹਰ ਬੱਚੇ ਦਾ ਨਾਂ ਉਸਦੇ ਪਿਤਾ ਨਾਲ ਜੁੜਦਾ ਆ ਰਿਹਾ ਹੈ। ਅੱਜ ਸਾਇੰਸ ਨੇ ਸਿੱਧ ਕਰ ਦਿੱਤਾ ਹੈ ਕਿ ਜਦੋਂ ਕਿਸੇ ਬੰਦੇ ਨੂੰ ਛਿੱਕ ਆਉਂਦੀ ਹੈ ਤਾਂ ਉਸਦਾ ਸਿਸਟਮ ਰੀਸਟਾਰਟ ਹੁੰਦਾ ਹੈ, ਕੁਝ ਸਮੇਂ ਲਈ ਰੁਕ ਕੇ ਚੱਲਦਾ ਹੈ, ਭਾਵ ਕਿ ਇਨਸਾਨ ਮਰ ਕੇ ਜਿਉਂਦਾ ਹੁੰਦਾ ਹੈ। ਇਹ ਗੱਲ ਸਾਡੇ ਬਜ਼ੁਰਗਾਂ ਨੂੰ, ਸਾਡੇ ਸਿਆਣਿਆਂ ਨੂੰ, ਸਾਡੇ ਪੁਰਖਿਆਂ ਨੂੰ ਹਜ਼ਾਰਾਂ ਸਾਲਾਂ ਤੋਂ ਪਤਾ ਸੀ। ਇਸੇ ਕਰਕੇ ਸਿੱਖ ਧਰਮ ਦੇ ਵਿੱਚ ਜਦੋਂ ਕਿਸੇ ਨੂੰ ਛਿੱਕ ਆਉਂਦੀ ਹੈ ਤਾਂ ਵਾਹਿਗੁਰੂ ਕਿਹਾ ਜਾਂਦਾ ਹੈ। ਜਦੋਂ ਹਿੰਦੂ ਧਰਮ ਵਿੱਚ ਕਿਸੇ ਨੂੰ ਛਿੱਕ ਆਉਂਦੀ ਹੈ, ਜੈ ਮਾਈ ਜਾਂ ਜੈ ਸ੍ਰੀ ਰਾਮ ਕਿਹਾ ਜਾਂਦਾ ਹੈ। ਮੁਸਲਿਮ ਧਰਮ ਦੇ ਵਿੱਚ ਜਦੋਂ ਕਿਸੇ ਨੂੰ ਛਿੱਕ ਆਉਂਦੀ ਹੈ ਤਾਂ ਉਹ ਬਿਸਮਿੱਲਾਹ ਕਹਿੰਦੇ ਹਨ। ਜਦੋਂ ਕ੍ਰਿਸਚਨ ਧਰਮ ਦੇ ਵਿੱਚ ਕੋਈ ਛਿੱਕ ਮਾਰਦਾ ਹੈ ਤਾਂ ਕੋਲੇ ਖੜ੍ਹਾ ਇਨਸਾਨ ਕਹਿੰਦਾ ਹੈ, ਗੋਡ ਬਲੈਸ you, ਭਾਵ ਕਿ ਪਰਮਾਤਮਾ ਦਾ ਧੰਨਵਾਦ ਕੀਤਾ ਜਾਂਦਾ ਹੈ। ਇਸ ਦਾ ਮਤਲਬ ਸਾਡੇ ਬਜ਼ੁਰਗ ਇਸ ਚੀਜ਼ ਬਾਰੇ ਪਹਿਲਾਂ ਤੋਂ ਹੀ ਜਾਣਦੇ ਸਨ। ਅੱਜ ਸਾਇੰਸ ਵੀ ਮੰਨਦੀ ਹੈ ਕਿ ਲਗਭਗ ਚੁਰਾਸੀ ਲੱਖ ਜੂਨਾਂ ਹਨ ਇਸ ਧਰਤੀ ਦੇ ਉੱਤੇ ਤੇ ਸਾਡੇ ਪੁਰਖਿਆਂ ਨੇ ਕਿੰਨਾ ਸਮਾਂ ਪਹਿਲਾਂ ਹੀ ਲਿਖਤਾ ਸੀ। ਅੱਜ ਸਾਇੰਸ ਵੀ ਮੰਨਦੀ ਹੈ ਕਿ ਹਰ ਇਨਸਾਨ ਗਿਣਤੀ ਦੇ ਸਾਹ ਲੈ ਕੇ ਇਸ ਦੁਨੀਆ 'ਤੇ ਆਉਂਦਾ ਹੈ। ਜਦੋਂ ਉਸਦੇ ਓਨੇ ਸਾਹ ਖਤਮ ਹੋ ਜਾਂਦੇ ਹਨ, ਉਹ ਗਿਣਤੀ ਖਤਮ ਹੋ ਜਾਂਦੀ ਹੈ ਤਾਂ ਇਨਸਾਨ ਮਰ ਜਾਂਦਾ ਹੈ। ਸਾਡੇ ਪੁਰਖਿਆਂ ਨੇ ਕਿੰਨਾ ਸਮਾਂ ਪਹਿਲਾਂ ਲਿਖ ਦਿੱਤਾ ਸੀ। ਇਸੇ ਕਰਕੇ ਅੰਤਿਮ ਅਰਦਾਸ ਵਿੱਚ ਬੋਲਿਆ ਜਾਂਦਾ ਹੈ, ਸੁਆਸਾਂ ਦੀ ਪੂੰਜੀ ਭੋਗਦੇ ਹੋਏ। ਅੱਜ ਸਾਇੰਸ ਮੰਨਦੀ ਹੈ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ। ਸਾਡੇ ਪੁਰਖਿਆਂ ਨੇ ਕਿੰਨਾ ਸਮਾਂ ਪਹਿਲਾਂ ਹੀ ਕਹਿ ਦਿੱਤਾ ਸੀ, ਪਤਾਲ ਹੀ ਪਤਾਲ, ਆਕਾਸਾਂ ਹੀ ਆਕਾਸ਼। ਇਹ ਗੱਲਾਂ ਸਾਰੀਆਂ ਉਦੋਂ ਪਤਾ ਸੀ ਉਹਨਾਂ ਨੂੰ ਜਦੋਂ ਕੋਈ ਵੀ ਇੰਟਰਨੈਟ ਦਾ ਸਾਧਨ ਨਹੀਂ ਸੀ, ਕੋਈ ਬਲੱਡ ਟੈਸਟਿੰਗ ਦਾ ਸਾਧਨ ਨਹੀਂ ਸੀ, ਪਰ ਉਹਨਾਂ ਨੂੰ ਫਿਰ ਵੀ ਇਹ ਸਾਰੀਆਂ ਗੱਲਾਂ ਪਤਾ ਸੀ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸਾਡੇ ਸਿਆਣੇ ਕਿੰਨੇ ਕੁ ਸਿਆਣੇ ਸੀ। ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।